ਪਿੰਡ ਬਾਕਰਪੁਰ ਚ ਲੜਾਈ ਝਗੜੇ ਦੌਰਾਨ ਇੱਕ ਜ਼ਖਮੀ, ਪਰਿਵਾਰ ਨੇ ਲਗਾਏ ਪੰਚਾਇਤ ਤੇ ਦੋਸ਼। ਥਾਣਾ ਭੁਲੱਥ ਦੇ ਪਿੰਡ ਬਾਕਰਪੁਰ ਵਿਖੇ ਅੱਜ ਪਿੰਡ 'ਚ ਲੜਾਈ ਝਗੜੇ ਦੌਰਾਨ ਇੱਕ ਵਿਅਕਤੀ ਜ਼ਖਮੀ ਹੋਇਆ ਤੇ ਪਰਿਵਾਰ ਨੇ ਪੰਚਾਇਤ ਤੇ ਇਲਜ਼ਾਮ ਲਗਾਏ ਹਨ। ਉਹਨਾਂ ਆਖਿਆ ਕਿ ਇਹ ਸਭ ਪਿੰਡ ਦੀ ਪੰਚਾਇਤ ਦੀ ਸ਼ਹਿ ਤੇ ਹੋ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਸਵਿੰਦਰ ਕੌਰ ਪਤਨੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਸਵੇਰੇ 7 ਵਜੇ ਜਦੋਂ ਖੂਹ ਤੋਂ ਘਰ ਵਾਪਸ ਆਈ ਤਾਂ ਪਿੰਡ ਦੇ ਕੁਝ ਵਿਅਕਤੀ ਨੇ ਸਾਡੇ ਦੋਵੇਂ ਗੇਟਾਂ 'ਚ ਲੱਗੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਤੇ ਬਾਹਰ ਲੱਗੇ ਕੈਮਰੇ ਵੀ ਲਾਹ ਕੇ ਲੈ ਗਏ ਅਤੇ ਸਾਡੇ ਘਰ ਦੇ ਨਾਲ ਵਾਲੇ ਖੇਤ 'ਚ ਲੱਗੇ ਸਫੈਦਿਆਂ ਦੇ ਬੂਟੇ ਵੀ ਵੱਢ ਦਿੱਤੇ। ਇਸ ਦੌਰਾਨ ਕੁਝ ਹੀ ਸਮੇਂ ਬਾਅਦ ਮੇਰੇ ਪਤੀ ਸੁਰਿੰਦਰ ਸਿੰਘ ਟਰੈਕਟਰ ਤੇ ਘਰ ਵਾਪਸ ਆਏ ਤੇ ਉਸ ਦੀ ਵੀ ਕੁੱਟਮਾਰ ਕੀਤੀ ਗਈ, ਜੋ ਕਿ ਭੁਲੱਥ ਸਿਵਲ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਜਸਵਿੰਦਰ ਕੌਰ ਨੇ ਦੱਸਿਆ ਕਿ ਇਹ ਸਭ ਪਿੰਡ ਦੀ ਪੰਚਾਇਤ ਦੀ ਸ਼ਹਿ ਤੇ ਕੰਮ ਹੋਇਆ ਹੈ। ਜਦੋਂ ਇਸ ਸੰਬੰਧੀ ਪਿੰਡ ਬਾਕਰਪੁਰ ਦੇ ਸਰਪੰਚ ਸੁਖਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਘਟਨਾਕ੍ਰਮ 'ਚ ਪੰਚਾਇਤ ਦਾ ਕੋਈ ਰੋਲ ਨਹੀਂ ਹੈ। ਸਰਪੰਚ ਨੇ ਦੱਸਿਆ ਕਿ ਮੈਂ ਸਵੇਰੇ ਖੇਤਾਂ ਵਿੱਚ ਸੀ, ਜਦੋਂ ਲੜਾਈ ਦਾ ਪਤਾ ਲੱਗਾ ਤੇ ਮੈਂ ਉੱਥੇ ਗਿਆ ਤਾਂ ਸੁਰਿੰਦਰ ਸਿੰਘ ਟਰੈਕਟਰ ਤੇ ਬੈਠ ਕੇ ਉਸ ਨੂੰ ਬੜੀ ਤੇਜ਼-ਤੇਜ਼ ਇੱਧਰ-ਉੱਧਰ ਚਲਾ ਰਿਹਾ ਸੀ ਅਤੇ ਮੇਰੇ ਮੋਟਰਸਾਈਕਲ 'ਚ ਮਾਰ ਕੇ ਮੋਟਰਸਾਈਕਲ ਵੀ ਤੋੜ ਦਿੱਤਾ ਅਤੇ ਮੈਂ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ। ਜੇਕਰ ਥੋੜ੍ਹੀ ਜਿਹੀ ਵੀ ਦੇਰ ਹੋ ਜਾਂਦੀ ਤਾਂ ਮੈਂ ਟਰੈਕਟਰ ਦੀ ਲਪੇਟ ਵਿੱਚ ਆ ਜਾਣਾ ਸੀ। ਸਰਪੰਚ ਨੇ ਦੱਸਿਆ ਕਿ ਦਰਅਸਲ ਸੁਰਿੰਦਰ ਸਿੰਘ ਦਾ ਆਪਣੇ ਚਾਚੇ ਸੁਖਵਿੰਦਰ ਸਿੰਘ ਨਾਲ ਜ਼ਮੀਨ ਨੂੰ ਲੈ ਕੇ ਝਗੜਾ ਹੈ, ਜੋ ਕਿ ਇਹਨਾਂ ਦਾ ਪਰਿਵਾਰਕ ਮਾਮਲਾ ਹੈ। ਪੰਚਾਇਤ ਦਾ ਇਸ ਝਗੜੇ ਨਾਲ ਕੋਈ ਵੀ ਸਬੰਧ ਨਹੀਂ ਹੈ।
ਕੀ ਹੈ? ਕਿੰਨੇ ਚਿਰ ਤੋਂ ਇਹ ਚੱਲ ਰਿਹਾ?
ਇਹ ਸਾਡੇ ਤੁਹਾਨੂੰ ਕਹਿੰਦੀ ਵੀ ਸਰਪੰਚੀ ਤੋਂ ਵੈਰ ਪੈ ਗਏ ਨੇ ਅੰਕਲ ਤੁਹਾਡੇ ਦੇ, ਕਿ ਹੁਣ ਇਹਨਾਂ ਨੇ ਕਿਹਾ ਸੀ ਕਿ ਮਾਰ ਦੇਣਾ ਇਹਨੂੰ, ਛੱਡਣਾ ਨਹੀਂ। ਉਹ ਸਰਪੰਚ ਨੇ ਤੇ ਸਰਪੰਚ ਦੇ ਭਰਾ ਨੇ ਕਿਹਾ, ਕਹਿੰਦਾ ਹੁਣ ਇਹ ਮਰਿਆ ਹੀ ਲਓ ਬਸ। ਹੈਂ, ਹੋਰ
ਜਨਾਨੀ ਨੇ ਵੀ ਕਿਹਾ ਮਾਰ ਦੇਣਾ।
ਇਸ ਗੱਲ ਦੀ ਰੰਜਿਸ਼ ਜਿਹੜੀ ਹੈਗੀ ਹੈ ਰੱਖੀ ਉਹਨਾਂ ਨੇ?
ਕੋਈ ਜ਼ਮੀਨ ਜਮੂਨ ਦਾ ਝਗੜਾ ਕੋਈ ਕਿ ਫਿਰ?
ਸਰਪੰਚੀ ਤੇ ਕਾਹਤੋਂ ਖੜਿਆ?
ਸਰਪੰਚੀ ਤੋਂ ਵੈਰ ਪਏ ਨੇ, ਸਰਪੰਚੀ ਦੇ ਕਾਤੋਂ ਖਲੋਤਾ। ਝਗੜਾ ਤਾਂ ਸਾਡਾ ਕੇਸ ਲੱਗਾ ਥਾਣੇ ਉੱਥੇ ਆਪਣਾ।
ਕੋਈ ਗੱਲਬਾਤ ਨਹੀਂ ਹੈਗੀ, ਕੋਈ ਲੜਾਈ।
ਕੋਈ ਲੜਾਈ ਨਹੀਂ ਕੋਈ।
ਤੁਹਾਡੀ ਜ਼ਮੀਨ ਦੇ ਵਿੱਚੋਂ ਜਿੱਦਾਂ ਸਫੈਦੇ ਵਗੈਰਾ ਵੀ ਵੱਢੇ ਗਏ ਹੈਗੇ?
ਹਾਂਜੀ, ਪਹਿਲਾਂ ਵੀ ਵੱਢੇ।
ਜ਼ਮੀਨ ਦਾ ਕੀ ਰੌਲਾ ਹੈ?
ਜ਼ਮੀਨ ਦਾ ਕੋਈ ਰੌਲਾ ਨਹੀਂ। ਇਹ ਕਹਿੰਦੇ ਨੇ ਕਿ ਖਾਂਦੇ ਜੋ ਪਏ ਸ਼ੁਰੂ ਤੋਂ, ਅੰਕਲ ਤੇਰਾ ਬਾਹਰ ਸੀ, ਫੌਜ 'ਚ ਸੀ, ਇਹਨਾਂ ਆਣ ਕੇ ਇਹਨਾਂ ਨੇ ਕੋਈ ਹਿੱਸਾ ਨਹੀਂ ਮੰਗਿਆ। ਹੁਣ ਉਹ ਬੋਲਦੀ ਕਾਗਜ਼ਾਂ ਤੇ ਹੁਣ ਲੈਣੀ ਨਹੀਂ। 14 ਕਨਾਲਾਂ ਅੰਕਲ ਦੇ ਨਾਂ ਤੇ ਬੋਲਦੀ ਪਈ।
ਤੁਸੀਂ ਕੀ ਮੰਗ ਕਰਦੇ ਹੋ?
ਹੈਂ?
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਤੇ ਉਹ ਤੇ ਅਸੀਂ ਲੈਣੀ, ਉਹ ਥੋੜੀ ਛੱਡਣੀ ਅਸੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਕਹਿੰਦੇ ਆ ਕਿ ਸਾਨੂੰ ਮਿਲਣੀ ਚਾਹੀਦੀ, ਸਾਡਾ ਹਿੱਸਾ ਸਾਨੂੰ ਮਿਲਣਾ ਚਾਹੀਦਾ ਸਾਨੂੰ। ਅਸੀਂ ਇਹਨਾਂ ਦੀ ਤਾਂ ਲੈਂਦੇ ਹੀ ਨਹੀਂ।
ਜਦੋਂ ਸਵੇਰੇ ਆ ਝਗੜਾ ਹੋਇਆ, ਕਿੰਨੇ ਕੁ ਬੰਦੇ ਜਿਹੜੇ ਹੈਗੇ ਘਰ ਆਏ ਤੁਹਾਡੇ?
ਐਸੇ ਮੈਨੂੰ ਸਾਰੇ ਪਿੰਡ ਦੇ ਹੀ, ਜਿੰਨੇ ਵੀ ਹੈਗੇ ਸਰਪੰਚ, ਮੈਂਬਰ ਪੰਚਾਇਤ ਦੇ ਵੀ ਸੀ ਤੇ ਹੋਰ ਵੀ ਬੰਦੇ ਸੀ।
ਠੀਕ।
ਹੁਣ ਇਹ ਮੈਨੂੰ ਪਤਾ।
ਅੰਕਲ ਕਿੱਥੇ ਨੇ ਹੁਣ?
ਹੈਂ?
ਆਪ ਕਿੱਥੇ ਨੇ ਸੁਰਿੰਦਰ ਸਿੰਘ?
ਆਪ ਭੁਲੱਥ ਹੀ ਸੀ।
ਅੱਛਾ।
ਅਜੇ ਤੱਕ ਆਏ ਨਹੀਂ ਹੈਗੇ।
ਉਹ ਸੱਟਾਂ ਲੱਗੀਆਂ ਉਹਨਾਂ ਦੇ?
ਲੱਗੀਆਂ ਸੱਟਾਂ ਲੱਗੀਆਂ ਤਾਂ ਹੀ ਮੈਨੂੰ ਤੇ ਮਿਲੇ ਹੀ ਨਹੀਂ।
ਉਹ ਹਸਪਤਾਲ ਦਾਖਲ ਨੇ?
ਪਤਾ ਨਹੀਂ ਹੁਣ ਦਾਖਲ ਨੇ ਕਿ ਕਿੱਥੇ ਵੇ, ਮੈਨੂੰ ਇੰਨਾ ਨਹੀਂ ਪਤਾ ਹੈਗਾ। ਬੇਟੀ ਨੂੰ ਪਤਾ ਹੋਣਾ, ਬੇਟੀ ਗਈ ਸੀ ਹੁਣ ਮਗਰ ਤੇ ਉਹ ਅਜੇ ਆਈ ਨਹੀਂ।
ਚਲੋ ਠੀਕ। ਹਾਂਜੀ ਸਰਪੰਚ ਸਾਹਿਬ, ਇਹ ਕੀ ਮਾਮਲਾ ਹੈਗਾ ਜਿਹੜਾ ਤੁਹਾਡੇ ਪੰਚਾਇਤ ਤੇ ਇਲਜ਼ਾਮ ਲਗਾਏ ਗਏ ਉਹਨਾਂ ਵੱਲੋਂ ਵੀ ਇਹ ਤੁਹਾਡੀ ਸ਼ਹਿ ਤੇ ਜਿਹੜਾ ਕੰਮ ਕੀਤਾ ਗਿਆ?
ਇਹ ਭਾਜੀ, ਇਹਦੇ ਵਿੱਚ ਪੰਚਾਇਤ ਦਾ ਕੋਈ ਰੋਲ ਨਹੀਂ ਹੈਗਾ। ਇਹ ਜਿਹੜੀ ਲੜਾਈ ਏ, ਇਹ ਚਾਚੇ ਭਤੀਜੇ ਦੀ ਲੜਾਈ ਏ ਤੇ ਕਹਿੰਦੀ ਆਪਣੇ ਸੁਰਿੰਦਰ ਸਿੰਘ ਦੇ ਨਾਲ ਇਹਨਾਂ ਦੀ ਜਿਹੜੀ ਦੋਹਤਰੀ ਏ ਗੁਰਜੀਤ ਕੌਰ, ਉਹਨਾਂ ਦੀ ਆਪਸੀ ਲੜਾਈ ਏ। ਇਹ ਜਿਹੜੀ ਪੈਲੀ 8 ਕਿੱਲੇ, ਇਹ ਜਿਹੜੀ 8 ਕਨਾਲਾ ਪੈਲੀ ਜਿਹੜੀ ਇਹ ਸੁਰਿੰਦਰ ਸਿੰਘ ਨੇ ਦੱਬ ਕੇ ਰੱਖੀ ਸੀ ਪਹਿਲਾਂ 25 ਸਾਲਾਂ ਤੋਂ, ਹੁਣ ਉਹ ਕੁੜੀ ਨੇ ਆ ਕੇ ਆਪਣੀ ਪੈਲੀ ਛਡਾਈ ਏ। ਉਸ ਤੋਂ ਬਾਅਦ ਜਿਹੜੀ ਪਿੰਡ ਦੇ ਵਿੱਚ ਸਪੈਦਿਆਂ ਵਾਲੀ ਜਗ੍ਹਾ ਹੈ, ਇਹ ਵੀ ਸੁਖਵਿੰਦਰ ਸਿੰਘ ਦੇ ਨਾਂ ਦੇ ਉੱਤੇ ਵੇ। ਇਹ ਕਾਫੀ ਪੰਜ ਛੇ ਸਾਂਝੇ ਖਾਤੇ ਨੇ, ਪਰ ਜਿਹੜਾ ਸੁਰਿੰਦਰ ਸਿੰਘ ਇਹਦੇ ਨਾਂ ਤੇ ਸਿਰਫ 6 ਮਰਲੇ ਜ਼ਮੀਨ ਆਂਦੀ ਏ ਤੇ ਇਹ 2.5 ਕਨਾਲਾਂ 'ਚ ਕੋਠੀ ਵਲ ਕੇ ਬੈਠਾ ਹੈ। ਪੰਚਾਇਤ ਦਾ ਇਹਨਾਂ ਨਾਲ ਕੋਈ ਲੈਣਾ ਦੇਣਾ ਕੋਈ ਨਹੀਂ ਹੈਗਾ, ਨਾ ਕਿਸੇ ਮੈਂਬਰ ਦਾ, ਨਾ ਕਿਸੇ ਸਰਪੰਚ ਦਾ।
ਇਹ ਤੁਹਾਡੇ ਤੇ ਵੀ ਜਿਹੜਾ ਹਮਲਾ ਕੀਤਾ ਗਿਆ?
ਹਾਂਜੀ ਭਾਜੀ, ਮੇਰੇ ਤੇ ਵੀ ਹਮਲਾ ਕੀਤਾ ਗਿਆ। ਮੈਂ ਨਾ ਅੱਜ ਸਵੇਰੇ ਪਹਿਲਾਂ ਆਪਣੀ ਪੈਲੀ ਦੇ ਵਿੱਚ ਗਿਆ, ਪਾਣੀ ਲਾਇਆ ਸੀ ਤੇ ਪਾਣੀ ਲਾ ਕੇ ਤੇ ਮੈਨੂੰ ਖਬਰ ਪਹੁੰਚੀ ਕਿ ਪਿੰਡ 'ਚ ਲੜਾਈ ਹੋ ਰਹੀ ਹੈ ਤੇ ਮੈਂ ਉੱਥੋਂ ਆਪਣੀ ਮੋਟਰਸਾਈਕਲ ਲੈ ਕੇ ਪਿੰਡ ਪਹੁੰਚਿਆ ਤੇ ਮੈਂ ਤਕਰੀਬਨ ਪਿੰਡ ਵੜਨ ਤੋਂ ਪਹਿਲਾਂ ਹੀ ਇੱਕ ਹਵੇਲੀ ਦੇ ਕੋਲ ਆਪਣੀ ਮੋਟਰਸਾਈਕਲ ਰੋਕ ਦਿੱਤੀ। ਮੈਂ ਮੋਟਰਸਾਈਕਲ ਦੇ ਉੱਪਰ ਖੜਾ ਹੀ ਸੀ ਤੇ ਇਸ ਬੰਦੇ ਸੁਰਿੰਦਰ ਸਿੰਘ ਨੇ ਆਪਣੀ ਮਤਲਬ ਮੋਟਰਸਾਈਕਲ ਆਪਣੀ ਟਰੈਕਟਰ ਲਿਆ ਕੇ ਮੇਰੇ ਉੱਪਰ ਚੜਾ ਦਿੱਤਾ। ਮੈਂ ਅਗਰ ਛਾਲ ਮਾਰ ਕੇ ਨਾ ਸਾਈਡ ਤੇ ਹੁੰਦਾ ਤਾਂ ਹੋ ਸਕਦਾ ਕਿ ਮੈਨੂੰ ਵੀ ਜਾਨ ਦਾ ਨੁਕਸਾਨ ਹੋ ਜਾਂਦਾ।